ਕਾਤਲੋਂ ਕੋ ਫਾਂਸੀ ਦੋ!
ਫਾਂਸੀ ਦੋ, ਫਾਂਸੀ ਦੋ!
ਭਾਈ, ਐਸੇ ਕੀਤਾ ਕੀ ਇਹਨਾਂ ਨੇ? ਸਰਦਾਰ ਜੀ, ਗਲਤ ਜਵਾਬ ਦਿਓ।
ਬਾਕੀ ਸਮਾਜ ਡੀਸੀ ਆ ਸਕਦਾ, ਸਾਡੇ ਸਮਾਜ ਨਹੀਂ ਡੀਸੀ। ਬੇਨਤੀ ਆ ਡੀਸੀ ਨੂੰ। ਡੀਸੀ ਨੂੰ ਸਾਡੇ ਸਤਿਕਾਰਯੋਗ ਨੇ, ਸਤਿਕਾਰਯੋਗ ਨੇ। ਡੀਸੀ ਨੂੰ, ਡੀਸੀ ਨੂੰ। ਤਹਿਸੀਲਦਾਰ ਸਾਹਿਬ ਮੰਨਦੇ ਨਹੀਂ।
ਮੇਰੀ ਗੱਲ ਸੁਣੋ, ਓਏ, ਇੱਕ ਮਿੰਟ, ਓਏ, ਇੱਕ ਮਿੰਟ, ਕਿੰਨੀ ਤੁਹਾਡਾ? ਮੇਰੀ ਗੱਲ ਸੁਣੋ, ਓਏ।
ਹਰ ਹਰ
ਇੱਕ ਮਿੰਟ, ਉਹ ਨਹੀਂ ਕੁਝ ਮੰਗਦਾ ਭਾਈ, ਮੇਰੀ ਬੇਨਤੀ ਸੁਣੋ। ਇੱਕ ਮਿੰਟ, ਮੇਰੀ ਗੱਲ। ਯਾਰ, ਮੇਰੀ ਗੱਲ ਸੁਣੋ। ਇੱਕ ਮਿੰਟ, ਉਹ ਛੱਡੋ, ਇੱਕ ਮਿੰਟ, ਮੇਰੀ ਵੀ ਗੱਲ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੱਕਾਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ।
ਗਊ ਹੱਤਿਆ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਗਊ ਹੱਤਿਆ ਬੰਦ ਕਰੋ।
ਬੰਦ ਕਰੋ, ਬੰਦ ਕਰੋ। ਬੋਲੂੰਗਾ, ਪੰਜਾਬ ਸਰਕਾਰ ਸ਼ਰਮ ਕਰੋ। ਸ਼ਰਮ ਕਰੋ, ਸ਼ਰਮ ਕਰੋ। ਪੰਜਾਬ ਸਰਕਾਰ ਸ਼ਰਮ ਕਰੋ। ਸ਼ਰਮ ਕਰੋ, ਸ਼ਰਮ ਕਰੋ। ਹਿੰਦੂਆਂ ਦੇ ਧੱਕੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਹਿੰਦੂਆਂ ਦੀ ਆਸਥਾ ਦੇ ਧੱਕੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਹੁਣ ਮੈਂ ਗੱਲ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਕੋ, ਸਾਡੇ ਮੁੱਖ ਮੰਤਰੀ ਸਾਹਿਬ ਕੋ, ਜਿਹੜਾ ਕੱਲ੍ਹ ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ ਬੇਅਦਬੀ ਤੇ, ਉਹ ਬੇਅਦਬੀ ਦੇ ਵਿੱਚ ਕੀ ਕੀ ਲਿਆ ਗਿਆ, ਉਹਦੇ ਪੁਆਇੰਟ ਆਫ ਵਿਊ ਕੀ ਸੀ, ਉਹ ਕੀ ਲਿਆ ਗਿਆ? ਵਿਰੋਧੀ ਧਿਰ ਨੇ ਉੱਤੇ ਬਹਿਸ ਕਰਨੀ ਸੀ, ਪਰ ਗਊ ਮਾਤਾ ਲਈ ਕੋਈ ਉੱਚ ਤਵੱਜੋ ਨਹੀਂ ਦਿੱਤੀ ਗਈ।
ਅਸੀਂ ਪੁੱਛਣਾ ਚਾਹੁੰਦੇ ਹਾਂ, ਪੰਜਾਬ 'ਚ ਬੁੱਚੜਖਾਨਿਆਂ ਦੀ ਪਰਮਿਸ਼ਨ ਕੌਣ ਦਿੰਦਾ ਹੈ? ਇਹਦਾ ਲਾਇਸੈਂਸ ਕੌਣ ਪ੍ਰੋਵਾਈਡ ਕਰਦਾ ਹੈ? ਇਹ ਕਿਤੇ ਨਾ ਕਿਤੇ ਕੋਈ ਨਾ ਕੋਈ ਮਿਲੀ ਭੁਗਤ ਤੇ ਹੈਗੀ ਆ, ਕਿਉਂਕਿ ਜਿਹੜਾ ਗਊ ਮਾਤਾ ਦਾ ਮਾਸ ਆ, ਇਹ ਜਦੋਂ ਜੰਮੂ ਕਸ਼ਮੀਰ ਟੱਪਦਾ ਹੈ, ਇਹ ਬਹੁਤ ਮਹਿੰਗਾ ਵਿਕਦਾ ਹੈ। ਤੇ ਖਾਣ ਵਾਲੇ ਕੌਣ ਨੇ, ਸਭ ਨੂੰ ਪਤਾ ਹੈ। ਮੂੰਹ ਸਾਰੇ ਬੰਦ ਰੱਖਦੇ ਆ, ਕਿਉਂਕਿ ਜਦੋਂ ਸਾਡੇ ਮੂੰਹ ਚੋਂ ਕੋਈ ਸ਼ਬਦ ਕਿਸੇ ਜਾਤੀ ਖਿਲਾਫ ਨਿਕਲਦਾ ਹੈ ਤੇ ਸਾਡੇ ਤੇ ਪਰਚੇ ਦੇ ਦਿੱਤੇ ਜਾਂਦੇ ਆ, ਪਰ ਜਿਹੜੇ ਬੰਦੇ ਖਾਂਦੇ ਨੇ, ਸਭ ਨੂੰ ਪਤਾ ਹੈ ਉਹ ਕੌਣ ਖਾਂਦੇ ਨੇ। ਫਿਰ ਦੂਸਰਾ, ਸ਼ਹਿਰ ਦੇ ਵਿੱਚ ਆਹ ਬਿਰਿਆਨੀਆਂ ਦੀਆਂ ਦੁਕਾਨਾਂ ਖੁੱਲ੍ਹ ਰਹੀਆਂ ਨੇ, ਕਦੀ ਕਿਸੇ ਫੂਡ ਅਫਸਰਾਈ ਜਿਹੜਾ ਅਫਸਰ ਆ, ਉਹਨੇ ਚੈਕਿੰਗ ਕੀਤੀ ਕਿ ਉਹ ਮਾਸ ਕਾਹਦਾ ਵਾ? ਸਭ ਨੂੰ ਪਤਾ ਮਾਸ ਕਾਹਦਾ ਵਾ। ਇਹ ਮਾਸ ਬੁੱਚੜਖਾਨੇ ਦਾ ਵਿਕਦਾ ਕਿੱਥੇ ਸੀ? ਸਵਾਲ ਸਾਡੇ ਇਹ ਆ, ਇਹਨੂੰ ਖਰੀਦਣ ਵਾਲਾ ਕੌਣ ਸੀ? ਅਕਸਰ ਕੋਈ ਗਊ ਕੱਟਦਾ ਹੈ ਤੇ ਕੱਟਦਾ ਤੇ ਤਾਂ ਉਹਦੀ ਵਿਕਦੀ ਆ। ਇਹ ਸਵਾਲ ਨੇ ਸਾਡੇ। ਪੰਜਾਬ ਸਰਕਾਰ ਨੇ ਜਿਹੜੇ ਕਾਨੂੰਨ ਇੱਥੇ ਗਊ ਮਾਤਾ ਤੇ ਲਾਗੂ ਕੀਤੇ ਨੇ, ਉਹ ਜਿਹੜੇ ਕਾਨੂੰਨ ਨੇ ਬਿਲਕੁਲ ਜ਼ੀਰੋ ਨੇ। ਇੱਕ ਥਾਂ ਤੇ ਪਰਚਾ ਦਰਜ ਹੁੰਦਾ ਹੈ, 5 ਦਿਨ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ, ਚਾਹੇ ਬੁੱਚੜਖਾਨਾ, ਚਾਹੇ ਗਊ ਤਸਕਰ ਨੇ। ਇਸ ਲਈ ਮੈਂ ਬਾਰ-ਬਾਰ ਕਹੂੰਗਾ, ਸਾਨੂੰ ਇਕੱਠੇ ਹੋਣਾ ਪਊਗਾ। ਅੱਜ ਅੰਮ੍ਰਿਤਸਰ ਦੇ ਹਿੰਦੂਆਂ ਨੂੰ ਇੱਕ ਪਲੇਟਫਾਰਮ ਦੇਣਾ ਚਾਹੀਦਾ ਸੀ, ਕਿਉਂਕਿ ਗੱਲ ਗਊ ਮਾਤਾ ਦੀ ਸੀ, ਕਿਸੇ ਪਰਸਨਲ ਬੰਦੇ ਦੀ ਨਹੀਂ ਸੀ। ਪਰ ਸਾਡੇ ਹਿੰਦੂ ਭਰਾ ਆਪਣੀਆਂ ਦੁਕਾਨਾਂ, ਆਪਣੇ ਵਪਾਰ ਨਹੀਂ ਛੱਡ ਸਕਦੇ, ਉਹਨਾਂ ਬੱਚੇ ਪਾਲਣੇ ਆ, ਗਊ ਮਾਤਾ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਆ। ਦੇਖੋ, ਅਸੀਂ ਤੇ ਜਗਾਉਂਦੇ ਰਹਿਣਾ, ਨਹੀਂ ਜਾਗਣਾ ਤਾਂ ਤੁਹਾਡੀ ਮਰਜ਼ੀ ਆ। ਗਊ ਮਾਤਾ ਦੇ ਹਿੰਦੂ ਸੰਗਠਨ ਹਮੇਸ਼ਾ ਪਹਿਰਾ ਦਿੰਦੇ ਨੇ, ਦਿੰਦੇ ਰਹਿਣਗੇ। ਇੱਕ ਤੋਂ ਫਿਰ ਪੰਜਾਬ ਸਰਕਾਰ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਪੰਜਾਬ ਸਰਕਾਰ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਹਿੰਦੂਆਂ ਦੀ ਆਸਥਾ ਨਾਲ ਖੇਡਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹਿੰਦੂਆਂ ਦੀ ਆਸਥਾ ਨਾਲ ਖੇਡਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹੈਲੋ, ਮੈਂ ਇੱਕ ਵਾਰ ਫੇਰ ਸਾਰੇ ਮੀਡੀਆ ਦੇ ਸਾਹਮਣੇ, ਸਾਰੇ ਸਮਾਜ ਦੇ ਸਾਹਮਣੇ, ਮੈਂ ਸਚਿਨ ਮਹਿਰਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ, ਪਰ ਜਿਹੜਾ ਪੁਲਿਸ ਅਫਸਰ 72 ਘੰਟੇ ਦੇ ਅੰਦਰ ਇਮਰਾਨ ਖਾਨ ਨੂੰ ਫੜੇਗਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਉਹਨੂੰ 1 ਲੱਖ ਰੁਪਇਆ ਦੇਗੀ। ਨਾਲ ਜਿਹੜਾ ਦੋਸ਼ੀ ਇਮਰਾਨ ਖਾਨ ਦਾ ਪਤਾ ਦੇਗਾ, ਉਹਨੂੰ ਵੀ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਮੈਂ ਅਮਿਤ ਟੰਡਨ ਜੀ ਨੂੰ ਬੇਨਤੀ ਕਰਦਾ ਕਿ ਵੀ ਉਹ 2 ਮਿੰਟ ਆਪਣੀ ਇਜਾਜ਼ਤ ਕਰੋ।
ਜੈਕਾਰਾ ਵੀਰ ਬਜਰੰਗੇ!
ਸਾਥੀਓ, ਅੱਜ ਜੋ ਹਿੰਦੂ ਸੰਗਠਨ ਨੇ ਇਕੱਠ ਕਰ ਦਿੱਤਾ।
ਜਦੋਂ ਫੋਰਸਫੁਲੀ ਸਾਨੂੰ ਰੋਕਿਆ ਗਿਆ, ਪ੍ਰੋਪਰ ਤਰੀਕੇ ਨਾਲ ਕਿਹਾ ਗਿਆ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ, ਤੇ ਫਿਰ ਅਸੀਂ ਕੀ ਕਰੀਏ? ਫਿਰ ਸਾਨੂੰ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦੇਣਾ ਪਿਆ। ਪਰ ਸਾਡਾ ਸੰਘਰਸ਼ ਜਾਰੀ ਆ। ਅਸੀਂ ਅਗਲਾ ਜਿਹੜਾ ਸਿਲਸਿਲਾ, ਅਸੀਂ ਉੱਚੇ ਪੁਲ ਤੇ ਪਵਾਂਗੇ, ਮਰਨ ਵਰਤ ਤੇ ਪਵਾਂਗੇ, ਅਸੀਂ ਗਊ ਮਾਤਾ ਲਈ ਇਨਸਾਫ ਲਵਾਂਗੇ।
ਠੀਕ ਹੈ।